ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ ਬਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਅੱਜ ਫਿਰ ਦੁਸਹਿਰੀ ਅੰਬ। ਕੀ ਰੇਟ ਵਿਕਿਆ ਜੀ ਦੁਸਹਿਰੀ?
ਦੁਸਹਿਰੀ ਅੰਬ ਵੀਰੇ ਵੀਹ ਰੁਪਏ ਤੋਂ ਲੈ ਕੇ ਪੱਚੀ ਰੁਪਏ ਕਿਲੋ ਤੱਕ। ਇਸ ਤੋਂ ਵਧੀਆ ਜਿਹੜਾ ਸਤਾਈ, ਅਠਾਈ, ਤੀਹ ਰੁਪਏ ਤੱਕ ਵੇਚਿਆ ਮਾਲ ਅੱਜ।
ਵੀਹ ਰੁਪਏ। ਠੀਕ ਹੈ ਜੀ, ਜਿਹੜਾ ਪੂਰਾ ਵਧੀਆ ਕੁਆਲਿਟੀ ਦਾ ਸਤਾਈ ਅਠਾਈ ਤੇ ਦੂਜਾ ਵੀਹ ਤੋਂ ਪੱਚੀ।
ਹਾਂਜੀ, ਵਧੀਆ ਕੁਆਲਿਟੀ ਅਠਾਈ ਤੀਹ ਰੁਪਏ ਕਿਲੋ ਜੀ।
ਤੇ ਗੋਲੀ ਜੀ?
ਹਾਂਜੀ ਹਾਂਜੀ, ਗੋਲੀ ਵੀਰੇ ਦਸ ਤੋਂ ਬਾਰਾਂ ਰੁਪਏ।
ਗੋਲੀ ਦਸ ਤੋਂ ਬਾਰਾਂ ਰੁਪਏ। ਨਿਬੜ ਗਿਆ ਜੀ ਮਾਲ?
ਹਾਂਜੀ ਹਾਂਜੀ, ਨਿਬੜ ਗਿਆ ਜੀ।
ਠੀਕ ਹੈ ਜੀ। ਹਲੋ ਬਈ, ਵੈ ਗਿਆ। ਅੱਜ ਸ਼ਨੀਵਾਰ ਦੀ ਮੰਡੀ ਸੀਗੀ, ਅੱਜ ਕਿਵੇਂ ਤੇਜ਼ੀ ਰਹੀ ਕਿ ਕਿਵੇਂ?
ਹਾਂਜੀ, ਡਬਲ ਮੰਡੀ ਸੀ, ਸ਼ਨੀਵਾਰ ਠੀਕ ਸੀਗਾ ਜੀ ਅੱਜ ਮੰਡੀ ਦਾ।
ਅੱਜ ਠੀਕ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਆ ਕਰੋ। ਤੇ ਜੇ ਕਿਸੇ ਭਰਾ ਨੇ ਸਬਜ਼ੀ ਲਿਆਉਣੀ ਹੁੰਦੀ ਆ ਤੇ ਬਾਊ ਜੀ ਹੋਣਾ ਕੋਲੇ ਲੈ ਆਇਆ ਕਰੋ। ਬੋਲਿਓ ਜੀ ਨੰਬਰ।
ਛਿਆਨਵੇਂ ਚਾਰ ਸੌ ਬਾਹਠ ਜੀ ਪੰਜਾਹ ਛੇ ਪਚਵੰਜਾ। ਦੂਸਰਾ ਨੰਬਰ ਵੀ ਲਿਖ ਲਓ, ਤਿਰਾਸੀ ਛੇ ਸੌ ਸੱਤ ਇਕਾਹਠ ਇੱਕ ਚਾਲੀ ਜੀ।
ਠੀਕ ਹੈ ਜੀ। ਤੇ ਛਿਆਸੀ ਨੰਬਰ ਆੜ੍ਹਤ ਆ ਤੇ ਨਾਮ ਆ ਹੈਰੀ ਹਣੀ, ਹਣੀ ਨਾਮ ਆ ਤੇ ਛਿਆਸੀ ਨੰਬਰ ਆੜ੍ਹਤ ਆ ਤੇ ਗੇਟ ਤੋਂ ਵੜਦੇ ਆ ਸਾਰੀ ਦੂਜੇ ਨੰਬਰ ਤੇ ਇੱਥੇ ਆੜ ਆੜ੍ਹਤ ਆ ਜਾਂਦੀ ਹੈ ਜੀ।
ਹਨੀ ਜੀ, ਹਨੀ ਹਨੀ।
ਠੀਕ ਹੈ ਜੀ, ਧੰਨਵਾਦ ਜੀ।